ਮਾਵਾਂ ਦੇ ਦਿਲ ਵੱਡੇ ਜੀਨੇ ਪੁੱਤ ਵਿਦੇਸ਼ਾਂ ਛੱਡੇ ਅਥਰੂ ਅੱਖ ਕਦੇ ਨੀ ਰੋ ਲੈਂਦੀ ਦੱਸੇ
ਆਪ ਸਭ ਨੂੰ ਪਤਾ ਹੈ ਕਿ ਮਾਂ ਅਤੇ ਧੀ ਦਾ ਬਹੁਤ ਹੀ ਗੂੜ੍ਹਾ ਰਿਸ਼ਤਾ ਹੁੰਦਾ ਹੈ। ਮਾਂ ਅਤੇ ਧੀ ਇੱਕ ਦੂਜੇ ਦਾ ਦੁੱਖ ਵੰਡਾਉਂਦੀਆਂ ਹਨ। ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਧੀ ਕੈਨੇਡਾ ਤੋਂ 15 ਸਾਲਾਂ ਬਾਅਦ ਆਪਣੇ ਘਰ ਆਉਂਦੀ ਹੈ ਤੇ ਅਚਾਨਕ ਆਈ ਧੀ ਨੂੰ ਦੇਖ ਕੇ ਮਾਂ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ। ਬਹੁਤ ਹੀ ਭਾਵੁਕ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਮਾਵਾਂ ਦੇ ਦਿਲ ਵੱਡੇ ਜੀਨੇ ਪੁੱਤ ਵਿਦੇਸ਼ਾਂ ਛੱਡੇ ਅਥਰੂ ਅੱਖ ਕਦੇ ਨੀ ਰੋ ਲੈਂਦੀ ਦੱਸੇ ਵੀ ਤੇਰਾ ਧੰਨ ਜਿਗਰਾ। ਮਾਰ ਕਰੀਬੀ ਪਰ ਡੋਲੀ ਨਾ ਮੇਰੀ ਬੀਬੀ ਕਹਿੰਦੀ ਪੁੱਤ ਮੇਰੇ ਜਿੱਦਾਂ। ਹਾਏ ਅੰਮੀਏ ਤੇਰਾ ਧੰਨ ਜਿਗਰਾ, ਹਾਏ ਅੰਮੀਏ ਤੇਰਾ ਧੰਨ ਜਿਗਰਾ।
ਮਾਸੀ ਨੂੰ ਐ ਕੀਤਾ ਸੀ ਲੱਗ ਰਿਹਾ।
ਆਪਣੇ ਹਿੱਸੇ ਦਾ ਵੀ ਖਵਾਇਆ ਚਾਵਾਂ ਚ, ਰੱਬ ਦਾ ਵੀ ਰੱਬ
ਘਬਰਾਣਾ ਨਹੀਂ ਬੇਟਾ, ਨਾਰਮਲ।
ਜੰਨਤ ਜੀ ਹੁੰਦੀ ਏ ਮਹਿਸੂਸ ਅੰਮੀਏ, ਆ ਜਾਵਾਂ ਜਦੋਂ ਵੀ ਤੇਰੀਆਂ ਮੈਂ ਬਾਵਾਂ ਚ।